ਬਾਪੂ ਜੀ ਕੋਲੇ ਛੇ ਏਕੜ ਵਾਹਣ ਆ ਤੇ ਇਹਨਾਂ ਦਾ ਸਾਰਾ ਵਾਹਣ ਪਹਿਲਾਂ ਵੀ ਵਹਿ ਗਿਆ ਸੀਗਾ, ਵਿੱਚ ਸਾਰੀ ਫਸਲ ਖਰਾਬ ਹੋ ਗਈ ਸੀ। ਤੇ ਇਸ ਵਾਰ ਬਾਪੂ ਜੀ ਮੁਆਵਜ਼ਾ ਦੱਸੋ, ਮੁਆਵਜ਼ਾ ਕਿੰਨਾ?
ਮੁਆਵਜ਼ਾ ਇੱਕ ਰੁਪਈਆ ਨਹੀਂ ਮਿਲਿਆ ਸਾਨੂੰ।
ਇੱਕ ਰੁਪਿਆ ਨਹੀਂ ਮਿਲਿਆ।
ਟਰਾਂਸਫਾਰਮਰ ਵੀ ਰੁੜ ਗਿਆ, ਸਾਰੇ ਖੰਭੇ ਰੁੜ ਗਏ, ਅਜੇ ਤੱਕ ਸਾਨੂੰ ਇੱਕ ਰੁਪਈਆ ਨਹੀਂ ਮਿਲਿਆ।
ਹਾਂ ਹਾਂ, ਇੱਕ ਰੁਪਿਆ ਨਹੀਂ ਮਿਲਿਆ ਜੀ।
ਹਾਂ, ਪੈਲੀ ਸਾਰੀ ਸਾਡੀ ਖਰਾਬ ਹੋ ਗਈ। ਹਾਂਜੀ,
ਤੇ ਤੁਸੀਂ ਪਟਵਾਰੀ ਕੋਲੇ ਗਏ ਜਾਂ ਕਿਸੇ ਅਧਿਕਾਰੀ?
ਪਟਵਾਰੀ ਕੋਲ ਵੀ ਗਏ ਆ ਅਸੀਂ, ਬ- ਬ- ਬੜੇ ਗੇੜੇ ਮਾਰੇ, ਡੀਸੀ ਸਾਹਿਬ ਕੋਲ ਗਏ ਆ, ਕਈ ਕਈ ਕੁਝ ਕੀਤਾ, ਕਹਿੰਦੇ ਮਿਲ ਜਾਣਗੇ, ਫਿਰ ਕਹਿੰਦੇ ਸਰਕਾਰ ਕੋਲ ਪੈਸਾ ਹੀ ਕੋਈ ਨਹੀਂ, ਕਿੱਥੋਂ ਦੇਈਏ।
ਹਾਂ, ਤੁਸੀਂ
ਬਾਅਦ ਚ ਲਾਸਟ ਤੇ ਇਹ ਜਵਾਬ ਦਿੱਤਾ ਪਟਵਾਰੀਆਂ, ਕਹਿੰਦੇ ਵੀ ਉਹਨਾਂ ਕੋਲ ਪੈਸਾ ਹੀ ਹੈ ਨਹੀਂ,
ਅੱਛਾ, ਪਟਵਾਰੀਆਂ ਨੇ ਇਹ ਕਿਹਾ ਵੀ ਸਾਡੇ ਕੋਲੇ ਪੈਸੇ ਹੀ ਹੈ ਨਹੀਂ।
ਸਾਡੇ ਕੋਲ ਪੈਸਾ ਹੀ ਸਰਕਾਰ ਕੋਲ ਹੈ ਨਹੀਂ ਗਾ।
ਡੀਸੀ ਕੋਲੇ ਗਏ ਤੁਸੀਂ?
ਡੀਸੀ ਕੋਲ ਗਏ, ਐਪਲੀਕੇਸ਼ਨਾਂ ਦਿੱਤੀਆਂ ਜਾ ਕੇ, ਸਭ ਕੁਝ ਦਿੱਤਾ।
ਹਾਂ ਹਾਂ,
ਸਾਡੇ ਕੋਠਾ ਰੁੜ ਗਿਆ, ਮੋਟਰ ਰੁੜ ਗਈ, ਟਰਾਂਸਫਾਰਮਰ ਪਤਾ ਨਹੀਂ ਕਿੱਧਰ, ਮਤਲਬ ਸਟਾਰਟਰ ਜੋ ਵੀ ਹੈਗਾ ਸਾਰਾ ਸਮਾਨ ਰੁੜ ਗਿਆ।
ਹੂੰ, ਤੇ ਇਸ ਵਾਰ ਵੀ?
ਅ- ਇਸ ਵਾਰ ਤੇ ਬ- ਕੰਮ ਹੀ ਖਤਮ ਹੈ।
ਹਾਂ
ਹੁਣ ਵੇਖੋ ਕੀ ਹਾਲਤ ਹੋਈ ਆ ਸਾਡੀ, ਹੁਣ ਜ਼ਮੀਨ ਤਾਂ ਬਣਨੋਂ ਗਈ, ਕਣਕ ਤੇ ਬੀਜੀ ਨਹੀਂ ਜਾਣੀ, ਬਣਨੀ ਨਹੀਂ ਗੀ ਜ਼ਮੀਨ, ਅਸੀਂ ਜਿੰਨਾ ਮਰਜ਼ੀ ਜ਼ੋਰ ਲਾ ਲਈਏ ਸਾਡੀ ਪੈਲੀ ਨਹੀਂ ਬਣ ਸਕਦੀ ਹੈ।
ਜੀ, ਹੂੰ, ਜੀ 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 ਜੀ। ਸੋ ਇਹ ਤੁਸੀਂ ਦੇਖ ਸਕਦੇ ਹੋ, ਇਹ ਰਾਦਲਕੇ ਪਿੰਡ ਆ। ਸੋ ਇੱਕ ਪਿੰਡ ਦੀ ਤਸਵੀਰ ਆ, ਇੱਥੇ ਚਾਰ ਸੌ ਏਕੜ ਵਾਹਣ ਆ ਇਹ ਪਿੰਡ ਦਾ। ਤੇ ਤੁਸੀਂ ਲਗਾਤਾਰ ਜਿਹੜਾ ਪਾਣੀ ਦਾ ਵਹਾਅ ਤੇਜ਼ ਹੋ ਰਿਹਾ ਹੈਗਾ ਤੇ ਸਰਕਾਰ ਦੀ ਇੱਕ ਵੱਡੀ ਨਲਾਇਕੀ ਹੈ, ਜਿਹੜਾ ਪਿਛਲੀ ਵਾਰ ਕਹਿੰਦੇ ਸੀ ਵੀ ਮੁਰਗੀਆਂ ਦੇ ਬੱਕਰੀਆਂ ਦੇ ਸਾਰਾ ਅਸੀਂ ਮੁਆਵਜ਼ਾ ਦੇਵਾਂਗੇ। ਜਿਵੇਂ ਬਾਪੂ ਜੀ ਨੇ ਦੱਸਿਆ ਵੀ ਇਹਨਾਂ ਨੂੰ ਇੱਕ ਰੁਪਿਆ ਨਾ ਬੋਰ ਦਾ, ਨਾ ਕੋਠੇ ਦਾ, ਨਾ ਜ਼ਮੀਨ ਦਾ, ਕਾਸੇ ਦਾ ਕੋਈ ਮੁਆਵਜ਼ਾ ਨਹੀਂ ਮਿਲਿਆ ਤੇ ਐਂਡ ਦੇ ਵਿੱਚ ਇਹੀ ਜਵਾਬ ਮਿਲਿਆ ਵੀ ਸਾਡੇ ਕੋਲੇ ਪੈਸੇ ਹੈ ਨਹੀਂ।